ਬਥੇਰਿਆਂ ਦੀ ਲੋੜ ਪਰਮਾਤਮਾ ਵੀ ਨਹੀਂ ਹੈ। ਉਸ ਦਾ ਇੱਕ ਕਾਰਨ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਚਾਗੇ। ਬੜੇ ਤੀਰਥਾਂ ਤੇ ਗਿਆ, ਬੜੇ ਧਰਮ ਮੰਦਰਾਂ ਵਿੱਚ ਗਿਆ, ਬੜੇ ਸਤਸੰਗ ਦੇ ਸਥਾਨਾਂ ਤੇ ਗਿਆ, ਜਿਹਨੂੰ ਕਹਿੰਦੇ ਨੇ ਸਮਾਧੀ, ਜਿਹਨੂੰ ਕਹਿੰਦੇ ਨੇ ਪਰਮ ਆਨੰਦ, ਜਿਹਨੂੰ ਕਹਿੰਦੇ ਨੇ ਪਰਮ ਰਸ, ਉਹਦੀ ਤੇ ਕੋਈ ਝਲਕ ਬਣੀ ਨਹੀਂ। ਤੋ ਨਿਰਾਸ਼ ਹੈ, ਭਈ ਨਿਰਾਸੀ। ਪਦਾਰਥ ਦੇ ਨਾਲ ਤੇ ਆਸਾ ਜੋੜੀ ਹੋਈ ਹੈ, ਪਰਮਾਤਮਾ ਤੋਂ ਨਿਰਾਸ਼ ਹੈ, ਪਤਾ ਨਹੀਂ ਹੈ ਕਿ ਨਹੀਂ, ਨਿਰਾਸ਼ ਹੈ। ਇਹ ਵਾਕ ਧੰਨ ਗੁਰੂ ਅਰਜਨ ਦੇਵ ਜੀ ਦਾ ਹੈ। ਤੇ ਦਿਨ ਵੀ ਬਹੁਤ ਹੋ ਜਾਣ ਬੰਦੇ ਨੂੰ ਪਾਠ ਪੂਜਾ ਕਰਦਿਆਂ, ਤੀਰਥਾਂ ਤੇ ਭਰਮਦਿਆਂ, ਨਾਮ ਬਾਣੀ ਦਾ ਅਭਿਆਸ ਕਰਦਿਆਂ, ਕਥਾ ਕੀਰਤਨ ਸੁਣਦਿਆਂ, ਮੰਦਰ ਮਸਜਿਦ ਗੁਰਦੁਆਰੇ ਆਉਂਦਿਆਂ, ਤੇ ਖੇਡ ਕੁਛ ਨਾ ਬਣੀ ਹੋਵੇ। ਸਾਲ 2 ਸਾਲ ਮਨੁੱਖ ਕੋਈ ਕਾਰੋਬਾਰ ਕਰੇ ਤੇ ਉਹਦੇ 'ਚ ਉੱਨਤੀ ਨਾ ਹੋਵੇ ਤੇ ਉਸ ਕਾਰੋਬਾਰ ਤੋਂ ਵੀ ਨਿਰਾਸ਼ ਹੋ ਜਾਂਦਾ, ਉਦਾਸ ਹੋ ਜਾਂਦਾ, ਬਦਲਦਾ। ਇਸ ਤਰ੍ਹਾਂ ਬਾਹਰ ਮਨੁੱਖ ਗੁਰੂ ਬਦਲਦਾ ਰਹਿੰਦਾ ਹੈ, ਆਸ਼ਰਮ ਬਦਲਦਾ ਰਹਿੰਦਾ ਹੈ, ਦੇਵੀ ਦੇਵਤੇ ਬਦਲਦਾ ਰਹਿੰਦਾ ਹੈ, ਤੀਰਥ ਬਦਲਦਾ ਰਹਿੰਦਾ ਹੈ, ਸਤਸੰਗ ਦੇ ਕੇਂਦਰ ਬਦਲਦਾ ਰਹਿੰਦਾ ਹੈ, ਤੇ ਭਟਕ ਭਟਕ ਕੇ ਜਦ ਕੁਝ ਨਹੀਂ ਮਿਲਦਾ ਤਾਂ ਈਸ਼ਵਰ ਤੋਂ ਨਿਰਾਸ਼ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ। ਔਰ ਮੈਂ ਇਸ ਤਰ੍ਹਾਂ ਦੇ ਆਪਣੀ ਜ਼ਿੰਦਗੀ 'ਚ ਹਜ਼ਾਰਾਂ ਮਨੁੱਖ ਦੇਖੇ ਨੇ ਨਿਰਾਸ਼। ਅਗਰ ਹੁਣ ਮੰਦਰ ਮਸਜਿਦ ਗੁਰਦੁਆਰੇ ਆਉਂਦੇ ਵੀ ਨੇ ਤੇ ਬੱਧਾ ਚੱਟੀ, ਇੱਕ ਰਸਮ, ਅੰਦਰੋਂ ਨਿਰਾਸ਼ ਨੇ।